ਆਪ ਸਭ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕ। ਨਵੇਂ ਸਾਲ ਦਾ ਪਹਿਲਾ ਦਿਨ, ਖਤਮ ਹੋਏ ਸਾਲ ਵਿੱਚ ਮਿਲੀਆਂ ਬਰਕਤਾਂ, ਰਹਿਮਤਾਂ, ਅਸੀਸਾਂ ਤੇ ਆਸ਼ੀਰਵਾਦਾਂ ਲਈ ਮਾਲਕ ਦਾ ਸ਼ੁਕਰਾਨਾ ਕਰਨ ਦਾ ਦਿਨ। ਨਵੇਂ ਵਾਅਦਿਆਂ, ਨਵੇਂ ਅਹਿਦਾਂ ਤੇ ਨਵੇਂ ਸੰਕਲਪਾਂ ਦਾ ਦਿਨ। ਜੋ ਕੁਝ ਪਿਛਲੇ ਸਾਲ ਵਿੱਚ ਕਰਨੋਂ ਰਹਿ ਗਿਆ, ਉਸ ਨੂੰ ਇਸ ਸਾਲ ਵਿੱਚ ਪੂਰਾ ਕਰਨ ਲਈ ਪ੍ਰਣ ਲੈਣ ਦਾ ਦਿਨ। ਸਾਰੇ ਸਾਲ ਲਈ ਸੁਪਨੇ ਸਿਰਜਣ ਅਤੇ ਟੀਚੇ ਮਿਥਣ ਦਾ ਦਿਨ। ਪੁਰਾਣੇ ਰੰਜ ਰੋਸੇ, ਗਿਲੇ ਸ਼ਿਕਵੇ ਭੁੱਲ ਭੁਲਾ ਕੇ ਨਵੀਂ ਸ਼ੁਰੂਆਤ ਕਰਨ ਦਾ ਦਿਨ। ਮੋਹ ਮੁਹੱਬਤਾਂ ਦੀਆਂ ਕਸਮਾਂ ਖਾਣ ਦਾ ਦਿਨ। ਪ੍ਰੇਮ ਪਿਆਰ ਨਾਲ ਮਿਲ ਗਿਲ ਕੇ ਰਹਿਣ ਦੇ ਪ੍ਰਣ ਲੈਣ ਦਾ ਦਿਨ। ਨਫ਼ਰਤ, ਈਰਖਾ, ਸਾੜਾ, ਕੀਨਾ ਛੱਡ ਛਡਾ ਮੋਹ ਵੰਡਣ, ਮੋਹ ਲੈਣ ਤੇ ਮੋਹ ਨਾਲ ਰਲ ਮਿਲ ਕੇ ਜਿਉਣ ਦੇ ਫੈਸਲੇ ਲੈਣ ਦਾ ਦਿਨ। ਆਸਾਂ, ਉਮੀਦਾਂ, ਖਾਹਿਸ਼ਾਂ ਪੈਦਾ ਕਰਨ ਦਾ ਦਿਨ, ਜਿਨ੍ਹਾਂ ਦੀ ਪੂਰਤੀ ਲਈ ਸਾਰਾ ਸਾਲ ਲੱਗੇ ਰਹਿਣਾ ਹੈ। ਦੇਸ਼, ਸਮਾਜ, ਸੰਸਥਾ, ਪਰਿਵਾਰ ਅਤੇ ਦੋਸਤ ਮਿੱਤਰਾਂ ਲਈ ਹੋਰ ਵਧੇਰੇ ਪ੍ਰਤੀਬੱਧਤਾ, ਜ਼ਿੰਮੇਵਾਰੀ ਅਤੇ ਲਗਾਵ ਪੈਦਾ ਕਰਦੇ ਹੋਏ ਖੂਬਸੂਰਤ ਤਰੀਕੇ ਨਾਲ ਇਨਸਾਨ ਬਣਨ ਲਈ ਵਿਚਾਰ ਕਰਨ ਦਾ ਦਿਨ। ਨੇਕ ਇਰਾਦਿਆਂ ਅਤੇ ਨੇਕ ਨੀਅਤ ਨਾਲ ਨਵੇਂ ਸਾਲ ਨੂੰ ਖੁਸ਼ਾਮਦੀਦ ਆਖਦੇ ਹੋਏ ਨਵੇਂ ਸਾਲ ਦੀ ਸ਼ੁਰੂਆਤ ਕਰੀਏ। ਇੱਕ ਖੂਬਸੂਰਤ ਸਮਾਜ ਦੀ ਸਿਰਜਣਾ ਵਿੱਚ ਆਪਣਾ ਯੋਗਦਾਨ ਪਾਈਏ। ਵਾਹਿਗੁਰੂ ਸਭ ਤੇ ਮਿਹਰ ਕਰੇ। ਆਪ ਨੂੰ ਅਤੇ ਆਪ ਦੇ ਪਰਿਵਾਰ ਨੂੰ ਨਵੇਂ ਸਾਲ ਦੀ ਲੱਖ ਲੱਖ ਮੁਬਾਰਕ। ਪਰਮਾਤਮਾ ਆਪ ਦੇ ਵਿਹੜੇ ਖੁਸ਼ੀਆਂ ਖੇੜੇ ਬਣਾਈ ਰੱਖੇ, ਉਸ ਦੀਆਂ ਰਹਿਮਤਾਂ ਬਣੀਆਂ ਰਹਿਣ। ਖੁਸ਼ ਰਹੋ, ਆਬਾਦ ਰਹੋ, ਹੱਸਦੇ ਰਹੋ, ਵਸਦੇ ਰਹੋ। ਤੇ ਹੁਣ ਕੁਝ ਚੰਦ ਕਾਵਿ ਸਤਰਾਂ ਤੁਹਾਡੇ ਸਾਰਿਆਂ ਲਈ। ਆਉਣ ਖੁਸ਼ੀਆਂ ਤੇ ਖੇੜੇ ਤੁਹਾਡੇ ਭਾਗਾਂ ਵਾਲੇ ਵਿਹੜੇ। ਆਉਣ ਖੁਸ਼ੀਆਂ ਤੇ ਖੇੜੇ ਤੁਹਾਡੇ ਭਾਗਾਂ ਵਾਲੇ ਵਿਹੜੇ, ਪੂਰੇ ਹੋਣ ਸਾਰੇ ਚਾਅ, ਪੂਰੇ ਹੋਣ ਸਾਰੇ ਚਾਅ, ਪਵੇ ਸੱਧਰਾਂ ਨੂੰ ਬੂਰ, ਹੋਵੇ ਮਸਤੀ ਸਦੀਵੀ, ਰਹੇ ਚੜ੍ਹਿਆ ਸਰੂਰ। ਵਧੇ ਪਿਆਰ ਵਾਲੀ ਵੇਲ, ਬਲੇ ਖੁਸ਼ੀਆਂ ਦਾ ਤੇਲ, ਭੁੱਲ ਸ਼ਿਕਵੇ ਸ਼ਿਕਾਇਤਾਂ, ਹੋਵੇ ਰੁੱਸਿਆਂ ਦਾ ਮੇਲ। ਹੋਣ ਨਵੀਆਂ ਉਮੰਗਾਂ, ਹੋਵੇ ਸਭ ਕੁਝ ਚੰਗਾ, ਰਹੇ ਆਸ ਤੇ ਉਮੀਦ, ਰਹਿਣ ਛਣਕਦੀਆਂ ਵੰਗਾਂ, ਰਹੇ ਚੜ੍ਹਦੀ ਕਲਾ, ਹੋਵੇ ਸਭ ਦਾ ਭਲਾ, ਰਹੇ ਚੜ੍ਹਦੀ ਕਲਾ, ਹੋਵੇ ਸਭ ਦਾ ਭਲਾ। ਇੱਕ ਵਾਰ ਫੇਰ ਆਪ ਸਭ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਆਪਣੇ ਤੁਹਾਡੇ ਸਾਰਿਆਂ ਦੇ ਘਰ ਪਰਿਵਾਰਾਂ ਵਿੱਚ ਖੁਸ਼ੀਆਂ ਅਤੇ ਖੇੜਿਆਂ ਦੀ ਹਮੇਸ਼ਾ ਰਹਿਮਤ ਬਣਾ ਕੇ ਰੱਖੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।